ਤੇ ਉਹ ਆ ਕਿ ਅੱਜ ਕੱਲ ਅਟੈਕ ਦੇ ਨਾਲ ਮੌਤ ਬੜੀ ਹੋ ਰਹੀ ਹੈ। ਬੜਾ ਦੁੱਖ ਲੱਗ ਰਿਹਾ ਕਿ ਜਦੋਂ ਸੰਗਤ ਦੱਸਦੀ ਹੈ ਕਿ 18 ਸਾਲ ਦਾ ਕੋਈ, 25 ਸਾਲ ਦਾ, 50 ਸਾਲ ਦਾ। ਮੈਂ ਕੱਲ ਸ਼ਨੀਵਾਰ ਦੀ ਰਾਤ ਫਗਵਾੜੇ ਗਿਆ, ਜਿਹੜੇ ਸੰਤ ਸਾਡੇ ਸੀ ਭਾਈ ਅਮਰੀਕ ਸਿੰਘ ਜੀ, ਬੜੀ ਸੰਗਤ ਪਿਆਰ ਵਾਲੀ ਆ, ਤੇ ਮੇਰੇ ਨਾਲ ਹਰਜਿੰਦਰ ਸਿੰਘ ਇੱਥੋਂ ਗਏ ਕਾਲਾ, ਉਹਨਾਂ ਨੇ ਵੀ ਆਉਣਾ ਸੀ, ਖਰੇ ਬੈਠੇ ਹੋਣਗੇ। ਮੈਨੂੰ ਦੱਸਿਆ ਸੀ ਕਿ ਅਸੀਂ ਭੋਗ ਤੇ ਜਾਣਾ, ਸ਼ਾਇਦ ਉਹ ਵੀ ਭੁੱਲ ਗਏ ਹੁਣ, ਮੈਨੂੰ ਐਵੇਂ ਲੱਗਦਾ। ਕੱਲ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ ਉੱਥੇ ਬੈਠਿਆਂ ਦੀ ਕਿ ਆਪਾਂ ਉੱਥੇ ਵੀ ਜਾਣਾ, ਕਹਿੰਦਾ ਮੈਂ ਵੀ ਜਾਣਾ ਬਾਬਾ ਜੀ। ਸ਼ਾਇਦ ਉਹਨਾਂ ਨੂੰ ਫਿਰ ਅੱਜ ਦਾ ਦਿਨ ਮੇਰੇ ਵਾਂਗੂ ਭੁੱਲ ਗਏ ਹੋਣੇ ਆ, ਉਹਨਾਂ ਨੇ ਵੀ ਹਾਜ਼ਰੀ ਲਾਉਣੀ ਸੀ। ਜਦੋਂ ਅਸੀਂ ਉੱਥੇ ਗਏ ਤੇ ਬਾਬਾ ਜੀ ਦੀ ਉਮਰ ਜਿਹੜੀ ਸੀ 52 ਸਾਲ ਦੀ ਸੀ। ਧਿਆਨ ਨਾਲ ਸੁਣਿਓ ਤੁਸੀਂ, 52 ਸਾਲ ਦੀ ਇੱਕਦਮ ਬੈਠਿਆਂ ਬੈਠਿਆਂ ਨੂੰ ਅਟੈਕ ਹੋਇਆ। ਜਦੋਂ ਚੱਕ ਕੇ ਹਸਪੀਟਲ ਲੈ ਕੇ ਜਾਣ ਲੱਗੇ, ਜਦੇ ਪੂਰੇ ਹੋ ਗਏ। ਗੱਜ ਕੇ ਆਖੋ ਸਤਨਾਮ। ਮੈਂ ਤਾਂ ਦੱਸਿਆ ਇਹਦੇ ਵਾਸਤੇ ਮੈਂ ਦਵਾਈ ਆਪਣੀ ਵੀ ਬਣਾਉਣਾ, ਜਿਨ੍ਹਾਂ ਦੇ ਸਟੰਟ ਤੱਕ ਪੈਣੇ ਸੀ ਉਹ ਕਾਲੇ ਬਾਰੇ ਤਾਂ ਯਾਦ ਕੀਤਾ ਕਿ ਇਹਨਾਂ ਦੇ ਸਟੰਟ ਪੈਣਾ ਸੀ, ਚੰਡੀਗੜ੍ਹ ਤੱਕ ਗਏ, ਇੱਕ ਸਟੰਟ ਪੈ ਗਿਆ। ਦੂਜੀ ਵਾਰੀ ਸਿੱਧਵਾਂ ਵੇਟ ਡਾਕਟਰ ਹਰਵਿੰਦਰ ਸਿੰਘ ਨੇ ਦੱਸਿਆ ਜਾ ਬਾਬਾ ਜੀ ਕੋ ਬਿਲਗੇ ਚਲੇ ਜਾ। ਜਦੋਂ ਬਿਲਗੇ ਗਿਆ ਸੀ, 5 ਦਿਨ ਲਗਾਤਾਰ ਉਹਨੂੰ ਸੱਦ ਕੇ ਦਵਾਈ ਪਿਲਾਈ, ਅੱਜ ਉਹ 9 ਬਰ 9 ਆ। ਉਹ ਡਾਕਟਰ ਨੂੰ ਵੀ ਜਾ ਕੇ ਜਲੰਧਰ ਪਿਰਥੀ ਡਾਕਟਰ ਆ ਹਸਪੀਟਲ, ਉਹਦੇ ਵਿੱਚ ਦੱਸ ਕੇ ਆਇਆ ਕਿ ਮੈਂ ਠੀਕ ਹੋ ਗਿਆ। ਉਹਨਾਂ ਨੇ ਚੈੱਕ ਕੀਤਾ ਤੇ ਬਿਲਕੁਲ ਠੀਕ ਹੈ। 5 ਦਿਨਾਂ ਵਿੱਚ ਨਾੜੀਆਂ ਸਾਰੀਆਂ ਉਹ ਬਾਬਾ ਜੀ ਦੀ ਕਿਰਪਾ ਨਾਲ, ਰਹਿਮਤ ਨਾਲ ਉਹਨਾਂ ਨੇ ਤਰਸ ਕੀਤਾ ਉਹ ਤੇ ਠੀਕ ਹੋ ਗਿਆ। ਹੋਰ ਵੀ ਬੜੇ ਇਦਾਂ ਦੇ ਆ, ਗੜੇ ਪਿੰਡ ਤੋਂ ਇੱਥੋਂ ਸੰਗਤ ਆਉਂਦੀ ਆ, ਉਹਨਾਂ ਦੇ ਵੀ 2 ਸਟੰਟ ਪੈਣੇ, ਉਹ ਵੀ ਠੀਕ ਆ। ਹੁਣ ਤੁਸੀਂ ਜੇ ਦਵਾਈ ਲੈਣ ਵਾਲਾ ਤਾਂ ਪ੍ਰੋਸੈਸ ਬੜਾ ਲੰਮਾ ਚੌੜਾ ਕਿ ਕਦੋਂ ਆਉਂਗੇ, ਕਦੋਂ ਲੈਣ ਜਾਓਗੇ, ਕਿ ਸਮਾਂ ਹੈ ਨਹੀਂ। ਤੁਸੀਂ ਅਰਜਨ ਦਰਖਤ ਆ ਤੁਹਾਡੇ ਸੜਕ ਦੇ ਉੱਤੇ ਭਰਿਆ ਖੜਾ ਵਾ, ਜਿੱਥੋਂ ਮੈਂ ਲੰਘ ਕੇ ਆਇਆ, ਇਹ ਰੋਡ ਜਿਹੜਾ ਸਿੱਧਵਾਂ ਵੇਟ ਵਾਲਾ ਤੇ ਉਹ ਲੁਧਿਆਣੇ ਵਾਲਾ, ਇਸ ਰੋਡ ਤੇ ਹੁਣ ਮੈਂ ਵੇਖਦਾ ਆ ਅਰਜਨ ਖੜਾ ਵਾ। ਤੁਸੀਂ ਅਰਜਨ ਦਾ ਸੱਕ ਤਾਜ਼ਾ ਹੀ ਲਾਹ ਕੇ ਲੈ ਕੇ ਆਉਣਾ, ਉਹਨੂੰ 50 ਗ੍ਰਾਮ ਨੂੰ ਕੁੱਟ ਲੈਣਾ, ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲੈਣਾ, ਮੁੜ ਕੇ ਇੱਕ ਗਲਾਸ ਦੁੱਧ ਦਾ ਪਾ ਦੇਣਾ ਉਹਦੇ ਵਿੱਚ, ਗਾਂ ਦਾ ਜੇ ਹੋਵੇ, ਜੇ ਨਹੀਂ ਤਾਂ ਮਿਕਸ ਹੈਗਾ ਮਿਕਸ ਪਾ ਦਿਓ। ਉਹਨੂੰ ਪਾ ਕੇ ਤੇ ਉਬਾਲਣਾ, ਪਾਣੀ ਸੁੱਕ ਜਾਵੇ, ਦੁੱਧ ਰਹਿ ਜਾਵੇ। ਇੱਕ ਟਾਈਮ ਰੋਜ਼ ਪੀਣਾ ਸ਼ੁਰੂ ਕਰ ਦਿਓ। ਮੈਂ ਇਹ ਗਾਰੰਟੀ ਨਾਲ, ਵਾਅਦੇ ਨਾਲ ਗੁਰੂ ਸਾਹਿਬ ਦੀ ਗੋਦ ਵਿੱਚ ਕਹਿ ਰਿਹਾ, ਇੱਕ ਸਾਲ ਤੱਕ ਤੁਹਾਨੂੰ ਹਾਰਟ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ, ਖੂਨ ਪਤਲਾ ਹੋ ਜਾਊਗਾ ਤੇ ਨੌੜਾਂ ਬਲੋਕ ਵਾਂਗੂ ਖੁੱਲ ਜਾਣਗੀਆਂ। ਇਦਾਂ ਮੇਰੇ ਕੋਲ ਬਹੁਤ ਜਿਹੜੇ ਨੁਕਸੇ ਮੈਂ ਐਵੇਂ ਹੀ ਦੱਸ ਦਿੰਦਾ ਤੁਰਿਆ ਜਾਂਦਾ। ਸਿਰ ਦਰਦ ਹੁੰਦਾ ਹਟਦਾ ਹੀ ਨਹੀਂ, ਉਹ ਤਾਂ ਮੈਂ ਕਹਿੰਦਾ ਹੁੰਦਾ ਕਿ ਲਿਆਓ ਯਾਰ ਹੁਣੇ ਹਟਾ ਦਈਏ, ਇਹ ਕਿਹੜੀ ਕੰਮ ਆ, ਇਹ ਤਾਂ ਵੱਡਾ ਥੋੜੋ ਆ। ਕਿਉਂ ਗੱਲ ਤਾਂ ਗੱਲ ਸੀਗੀ ਪੇਟ ਦੀ ਪ੍ਰੋਬਲਮ ਆ, ਗੈਸ ਬਣਦੀ, ਤੇਜ਼ਾਬ ਬਣਦਾ, ਐਸਿਡ ਬਣਦਾ, ਖਾਣਾ ਪੀਣਾ ਸਾਡਾ ਹੈ ਨਹੀਂ, ਕੰਮਕਾਰ ਮਿਹਨਤ ਹੈ ਨਹੀਂ ਅੱਗੇ ਜਿੰਨੀ, ਇਸ ਕਰਕੇ ਉਹ ਸਾਡੇ ਐਸਿਡ ਗੈਸ ਬਣ ਰਹੇ ਆ। ਇਸ ਕਰਕੇ ਨਾਲੇ ਚਾਹ ਘੱਟ ਪੀਆ ਕਰੋ ਥੋੜੀ ਜਿਹੀ, ਹੈ ਨਾ। ਆਹ ਜਿਹੜਾ ਬੈਲਟ ਵਾ ਇੱਧਰ ਵਾਲੀ, ਆਹ ਇਲਾਕੇ ਦੇ ਜਿੰਨੇ ਕੁ ਬੈਠੇ ਹੋ, ਚਾਹ ਤੁਸੀਂ ਬਹੁਤ ਪੀਂਦੇ ਆ, ਦੁਆਬੇ ਵਾਲੇ ਘੱਟ ਪੀਂਦੇ ਆ। ਫਿਰ ਪੀਂਦੇ ਕਿੰਨੀ ਆ? ਗਲਾਸ ਭਰ ਕੇ, ਕਿਉਂਕਿ ਫਿਰ ਉਹ ਜਦੋਂ ਹੈ ਨਾ ਗਲਾਸ ਤੋਂ ਘਰਾਂ ਸਬਰ ਨਹੀਂ ਆਉਂਦਾ। ਇਸ ਕਰਕੇ ਚਾਹ ਘੱਟ ਪੀਆ ਕਰੋ। ਉਹਦੇ ਤੇ ਦੇਸੀ ਚਾਹ ਸਾਡੇ ਕੋਲ ਲੈ ਲਿਓ, ਕੁਲਦੀਪ ਨੂੰ ਪਤਾ, ਜਿਹਨੂੰ ਮਰਜ਼ੀ ਨੰਬਰ ਲੈ ਕੇ ਪੁੱਛ ਲਿਓ ਪਰਿਵਾਰ ਨੂੰ, ਉਹ ਲੈ ਕੇ ਪੀਆ ਕਰੋ। ਆ ਮਹੀਨਾ ਕੁ ਦਾ ਗੇਮ ਆ ਸਾਰੀ, ਮਹੀਨਾ ਕੋ ਅਰਜਨ ਮੇਨ ਪਾਇਆ ਹੋਇਆ ਤੇ ਤੇਜ ਪੱਤਾ ਪਾਇਆ ਹੋਇਆ, ਤੇਜ ਪੱਤਾ ਖੂਨ ਨੂੰ ਪਤਲਾ ਕਰਦਾ। ਹਾਂ, ਦੂਸਰੀ ਗੱਲ ਜਿਹੜੀ ਸ਼ੂਗਰ ਦੀ ਆ, ਸ਼ੂਗਰ ਘਰ ਘਰ ਚੱਲ ਪਈ ਆ। ਸਹੀ ਆ ਗੱਲ ਤਾਂ ਇਹ ਦੱਸੋ, ਹੈਗੀ ਆ ਨਾ ਸ਼ੂਗਰ, ਇਹਦੀ ਮੈਂ ਦਵਾਈ ਬਣਾਈ ਹੋਈ ਆ, ਉਹ ਲੈ ਲਓ। ਜੇ ਨਹੀਂ ਲੈਣੀ, ਆ ਸੜਕਾਂ ਦੇ ਕੰਢਿਆਂ ਤੇ ਤੁਹਾਡੇ ਬੰਨਿਆਂ ਦੇ ਇੱਕ ਬੂਟੀ ਆ, ਉਹਦਾ ਨਾਂ ਹੈਗਾ ਭੂਈ ਆਂਵਲਾ, ਬਹੁਤ ਹੁੰਦੀ ਆ। ਉਹਨੂੰ ਰਗੜ ਕੇ ਨਾ ਸਵੇਰੇ ਖਾਲੀ ਪੇਟ ਪਿਓ, ਚਾਹੇ ਬਵਾਸੀਰ, ਚਾਹੇ ਸ਼ੂਗਰ ਵਾ, ਕੋਈ ਵੀ ਪੇਟ ਦੀ, ਲੀਵਰ ਦੀ, ਖੂਨ ਸਾਫ ਦੀ, ਚਮੜੀ ਰੋਗ, ਕਿਸੇ ਤਰ੍ਹਾਂ ਦੀ ਬਿਮਾਰੀ ਆ, ਉਹ ਸਾਰੇ ਨੂੰ ਕਵਰ ਕਰ ਦਿੰਦੀ। ਲਓ ਸਾਧ ਸੰਗਤ ਜੀ, ਦੋ ਨੁਕਸੇ ਤੁਹਾਨੂੰ ਦੱਸ ਦਿੱਤੇ ਆ। ਤੇ ਅੱਖਾਂ ਦੀ ਇੱਕ ਅੱਖਾਂ ਦਾ ਮੈਂ ਡ੍ਰੌਪ ਆ, ਅੱਖਾਂ ਦੇ ਐਨਕਾਂ ਊਨਕਾਂ ਵਾਲੀਆਂ ਬੀਬੀਆਂ ਬਹੁਤ ਬੈਠੀਆਂ ਵਿੱਚ, ਉਹਨਾਂ ਲਈ ਮੈਂ ਇੱਕ ਡ੍ਰੌਪ ਦਿੰਦਾ ਬਣਿਆ ਹੋਇਆ ਮੇਰੇ ਕੋਲੇ, ਉਹ ਤੁਸੀਂ ਜ਼ਰੂਰ ਵਰਤੋ, ਐਨਕ ਲੈ ਜਾਂਦੀ ਹੈ। ਕਿ ਮੇਰੀ ਉਮਰ ਵੇਖ ਲਓ ਕਿੰਨੀ ਹੋਊਗੀ, ਅੱਜ ਤੱਕ ਮੈਂ ਬਰੀਕ ਤੋਂ ਬਰੀਕ ਜੋ ਮਰਜ਼ੀ ਪੜ੍ਹਾ ਲਓ, ਅੱਜ ਤੱਕ ਉਹ ਮੈਂ ਆਪਣੀ ਦਵਾਈ ਬਣਾਉਂਦਾ ਵਾਂ, ਅਰਕ ਗੁਲਾਬ ਦਾ, ਸਰੀਂਹ ਦੇ ਪੱਤਿਆਂ ਦਾ, ਤੇ ਇੱਕ ਦੋ ਚੀਜ਼ਾਂ ਨਿੰਬ ਦੇ ਪੱਤੇ ਪਾ ਕੇ ਤੇ ਫਿਰ ਦਵਾਈਆਂ ਪਾ ਕੇ ਸ਼ਰਾਬ ਵਾਂਗੂ ਨੂੰ ਕੱਢ ਲਈਦਾ। ਉਹ ਅੱਖਾਂ ਪੈਕ ਕਰਕੇ ਸਾਰਿਆਂ ਨੂੰ ਵੰਡਦੇ ਹਾਂ ਅਸੀਂ ਜਿੱਥੇ ਵੀ ਜਾਂਦੇ ਹਾਂ। ਅੱਜ ਮੈਂ ਕਾਹਲੀ ਕਰਕੇ ਠੀਕ ਨਹੀਂ ਸਿਹਤ ਲੈ ਕੇ ਨਹੀਂ ਆਇਆ। ਲਓ ਸਾਧ ਸੰਗਤ ਜੀ।